ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵੜਿੰਗ ਨੇੜੇ ਦੋਸਤੋ ਬਰੀ ਵਾਲੀ ਮੰਡੀ, ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਵੀ ਸ਼੍ਰੀ ਮੁਕਤਸਰ ਸਾਹਿਬ ਹੀ ਆ। ਦੋਸਤੋ, ਜਿਹੜੀ ਤੁਸੀਂ ਸਾਹਮਣੇ ਐਚ ਐਫ ਵਹਿੜ ਦੇਖ ਰਹੇ ਆ, ਚੰਗੇ ਥਣ ਹਵਾਨੇ ਵਾਲੀ, ਇਹ ਬਾਈ ਦੀ ਸੇਲ ਵਾਸਤੇ ਆ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵਹਿੜ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਕਹਿੰਦਾ ਇੱਕ ਹਫਤਾ ਹਜੇ ਸੂਣ ਵਿੱਚ ਕੱਚੀ ਆ। ਪਹਿਲੇ ਸੂਏ ਬਾਈ ਕਹਿੰਦਾ ਵੱਛੀ ਨੇ 32 ਕਿਲੋ ਦੁੱਧ ਖੁੱਲ੍ਹਾ ਚਵਾਇਆ ਤੇ ਹੁਣ ਬਾਈ ਕਹਿੰਦਾ ਦੂਜੇ ਸੂਏ 35 ਲੀਟਰ ਦੁੱਧ ਵੱਛੀ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ, ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ, ਵੱਛੀ ਚੰਗੀ ਆ ਦੋਸਤੋ, ਪੈਠ ਪੁੜਾ ਚੌੜਾ, ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ, ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਚਾਰੇ ਥਣ। ਫੋੜ ਛਾਂਗ ਭੋਰਾ ਨਹੀਂ ਦੋਸਤੋ, ਹਵਾਨਾ ਚੰਗਾ ਨਿੱਗਰ ਤਿਆਰ ਕੀਤਾ ਹੋਇਆ ਵੈੜ ਨੇ। ਹਵਾਨੇ 'ਚ ਹਜੇ ਦੋਸਤੋ ਵਲ ਢਿੱਲਾਂ ਬਹੁਤ ਪਈਆਂ, ਵੈੜ ਨੇ ਵਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਹਵਾਨਾ ਦੋਸਤੋ ਇੱਕ ਹਫ਼ਤੇ 'ਚ ਵੈੜ ਨੇ ਚੰਗਾ ਸੋਹਣਾ ਨਿੱਗਰ ਤਿਆਰ ਕਰ ਜਾਣਾ। ਕੱਦ ਕਾਠ ਦੋਸਤੋ ਪੂਰੇ ਵੱਡੇ ਢਾਂਚੇ ਦੀ ਵੈੜ ਆ। ਹਵਾਨਾ ਬਾਕੀ ਦੋਸਤੋ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ। ਚੰਗੀ ਬਰੀਡ ਦੀ ਦੋਸਤੋ ਵੈੜ ਆ ਐਚ ਐਫ। ਚੰਗਾ ਦੁੱਧ ਦੋਸਤੋ ਵੈੜ ਨੇ ਚਵਾ ਜਾਣਾ ਐਤਕੀ ਦੂਜੇ ਸੂਏ। ਪਹਿਲੇ ਸੂਏ ਬਾਈ ਕਹਿੰਦਾ 32 ਕਿਲੋ ਵੈੜ ਨੇ ਖੁੱਲ੍ਹਾ ਚਵਾਇਆ, ਐਤਕੀ ਬਾਈ ਕਹਿੰਦਾ 35 ਕਿਲੋ ਵੱਛੀ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ ਇੰਨਾ ਕੁ ਦੁੱਧ ਵੱਛੀ ਨੂੰ ਚਵਾਉਣਾ ਚਾਹੀਦਾ। ਕੱਦ ਕਾਠ ਦੋਸਤੋ ਪੂਰਾ ਵੱਡਾ, ਵੱਡੇ ਢਾਂਚੇ ਦੀ ਵੈੜ ਆ ਦੋਸਤੋ। ਹਵਾਨਾ ਬਾਕੀ ਦੋਸਤੋ ਪੂਰਾ ਚੰਗਾ ਤਿਆਰ ਕੀਤਾ ਹੋਇਆ। ਹਾਂਜੀ ਦੋਸਤੋ, ਬਾਈ ਕਹਿੰਦਾ ਪ੍ਰਾਈਜ਼ ਵੈੜ ਦਾ ਫੋਨ ਤੇ ਕਰਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂ, ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਦੋਸਤੋ, ਅੱਜ ਦੀ ਵੀਡੀਓ 'ਚ ਆਹੀ ਇੱਕ ਬਾਈ ਦੀ ਐਚ ਐਫ ਵੈੜ ਵਿਕਾਊ ਸੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ।